ਲੁਧਿਆਣਾ ਦੇ ਨਗਰ ਨਿਗਮ ਸਕੈਂਡਲ ਦਾ ਪਰਦਾਫਾਸ਼ ਹੋਣ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਨਾਮ ਵੀ ਇਸ ਵਿੱਚ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਦੀ ਇੱਕ ਆਡੀਓ ਵੀ ਵਾਇਰਲ ਹੋਈ ਹੈ ਤੇ ਇਸ ਆਡੀਓ ਵਿੱਚ ਉਹਨਾਂ ਨੇ ਇੱਕ ਨਿਰਮਾਣ ਵਿਭਾਗ ਦੇ ਅਧਿਕਾਰੀ ਨੂੰ ਗੈਰ ਕਾਨੂੰਨੀ ਕੰਮ ਕਰਨ ਦੇ ਲਈ ਦਬਾਅ ਪਾਇਆ। ਤੇ ਇਸ ਆਡੀਓ ਵਿੱਚ ਹੋਰ ਉਹਨਾਂ ਨੇ ਕਿਹਾ ਕਿ ਮੈਂ ਹਾਈ ਕੋਰਟ ਤੋਂ ਨਹੀਂ ਡਰਦਾ। ਤੇ ਇਸ ਹੋਰ ਆਡੀਓ ਵਿੱਚ ਉਹਨਾਂ ਨੇ ਕੀ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਹੈਲੋ,
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ ਸੇਖੋਂ ਸਾਹਿਬ?
ਸਰ ਮਿਹਰਬਾਨੀ, ਮਿਹਰਬਾਨੀ, ਹੁਕਮ ਸਰ।
ਸੇਖੋਂ ਸਾਹਿਬ, ਰਿਕਾਰਡਿੰਗ ਔਨ ਕਰੋ ਆਪਣੇ ਫੋਨ ਦੀ।
ਇਹ ਆਲਵੇਜ਼ ਚੱਲਦੀ ਰਹਿੰਦੀ ਸਰ, ਹੁਕਮ ਕਰੋ।
ਹਾਂ ਸੁਣੋ, ਪੋਲਿਟਿਕਸ ਨਾ ਬੜੀ ਮਹਿੰਗੀ ਪੈਂਦੀ ਹੈ EMPLOYEE ਨੂੰ।
ਸਰ। ਮੈਂ ਨਹੀਂ ਸਰ ਕੁਝ ਵੀ ਕਰ ਰਿਹਾ ਜੀ।
ਜਿੰਨੀ ਜ਼ੋਰ ਨਾਲ ਕਰਕੇ ਦੇਖ ਸਕਦਾ ਨਾ, ਕਰਕੇ ਦੇਖ ਲੈ।
ਜੀ।
ਇੰਨਾ ਕਮਜ਼ੋਰ ਮੈਨੂੰ ਸਮਝੀ ਨਾ, ਜਿੰਨਾ ਤੂੰ ਪੋਲਿਟਿਕਸ ਜੀ ਕਰਕੇ ਇੱਥੇ ਚੁਗਲ ਜਿਹਾ ਬਣਿਆ ਹੋਇਆ।
ਰਾਈਟ ਸਰ, ਹੋਰ ਸਰ?
ਜਿੰਨੀ ਜਿੰਨੀ ਮਦਦ ਤੇਰੀ ਕਰਦੇ ਸੀ ਨਾ, ਮਿੱਧ ਕੇ ਰੱਖ ਦਿਆਂਗੇ, ਕਿਸੇ ਕੋਲ ਨਹੀਂ ਬਚਾਅ ਹੋਏਗਾ ਤੇਰੇ ਕੋਲ।
ਚਲੋ ਸਰ, ਤੁਹਾਨੂੰ ਕੋਈ ਗਲਤਫਹਿਮੀ ਹੋਣੀ ਹੈ।
ਐਵੇਂ ਤੂੰ ਕਿਤੇ ਗਲਤ ਫਹਿਮੀ ਚ, ਉਦੋਂ ਮੈਂ ਤੈਨੂੰ ਕਿਹਾ ਸੀ ਤੂੰ ਵਿੱਚ PARTY ਨਾ ਬਣੀ।
ਕਾਹਦੇ ਵਿੱਚ ਸਰ?
ਆਪਣੀ ਆਪਣੀ ਪੁਲਿਸਿੰਗ ਤੇ ਹੀ ਰਹਿ, ਜੋ ਕੰਮ ਤੈਨੂੰ ਦਿੱਤਾ ਗਿਆ। ਰਿਪੋਰਟਾਂ ਰਿਪੋਰਟਾਂ ਬਣਦੀਆਂ ਹੀ ਰਹਿੰਦੀਆਂ, ਇਹ ਆਪੇ ਹੀ ਠੀਕ ਕਰ ਲਾਂਗੇ।
ਨਹੀਂ ਠੀਕ ਹੈ ਸਰ, ਤਾਂ ਫਿਰ ਵੀ ਮੈਨੂੰ ਮਾੜਾ ਗਾਈਡ ਕਰ ਦਿਓ ਵੀ ਕਿਹਦੇ ਬਾਰੇ ਕਹਿ ਰਹੇ ਹੋ।
ਤੂੰ ਸਮਝਦਾ ਇੰਨਾ ਅਣਜਾਣ ਨਹੀਂ ਹੈ।
ਨਹੀਂ ਸਰ, ਹੁਣ ਤੁਸੀਂ ਆਨ ਦੀ ਕਰਾ ਹੀ ਰਹੇ ਹੋ ਨਾ, ਤੁਸੀਂ ਜਿਹੜਾ ਦੱਸ ਦਿਓ, ਬੋਲ ਦਿਓ ਜੋ ਬੋਲਣਾ ਤੁਸੀਂ, ਆਪ ਕੀ ਰਿਕਾਰਡਿੰਗ ਦੇ ਕਰਾ ਲਓ, ਦੱਸੋ ਕਿ ਕੀ ਹੁਕਮ ਕਰੋ ਮੈਨੂੰ ਤਾਂ।
ਹਾਂ, ਤੂੰ ਬੜਾ ਚਤਰ ਬਣਦਾ ਆ।
ਨਹੀਂ ਦੱਸੋ ਨਾ, ਕੋਈ ਰੀਜ਼ਨ ਤਾਂ ਦੱਸ ਦਿਓ ਕਿਸ ਗੱਲ ਤੇ।
ਕੰਸਟੀਚੁਐਂਸੀ ਦੀ ਡਿਵੈਲਪਮੈਂਟ ਵਾਸਤੇ ਨਹੀਂ ਹੈ ਇੱਥੇ। ਤੂੰ ਸਿਰਫ ਸਿਰਫ ਆਪਣੇ ਆਪਣੇ ਮਿਨਿਸਟਰ ਦੇ ਔਰ ਬਨੀ ਦੇ ਇੰਟਰਸਟ ਵਾਚ ਕਰਨ ਲਈ ਇੱਥੇ ਹੈ।
ਮੈਂ ਡਿਵੈਲਪਮੈਂਟ ਵਾਸਤੇ ਹੀ ਹਾਂ ਸਰ। ਬਿਲਕੁਲ ਨਹੀਂ ਸਰ।
ਸੋ ਕਾਈਂਡਲੀ ਕਿਸੇ ਕਿਸੇ ਇੰਟਰਸਟ, ਕਿਸੇ ਵੀ ਡਿਵੈਲਪਮੈਂਟ 'ਚ ਜਿੰਨਾ ਮਰਜ਼ੀ ਸਰਕਾਰ ਦਾ ਜਾਂ ਸਾਡਾ ਨੁਕਸਾਨ ਹੋਵੇ, ਤੂੰ ਨਹੀਂ ਇੰਟਰਫੇਅਰ ਕਰਨਾ, ਨਾ ਹੀ ਕੋਈ ਸੜਕ ਬਣੇਗੀ ਤੇ ਆਪਣੇ ਬੰਦੇ ਹਟਾ ਲੈ।
ਸਰ, ਇਹ ਹਾਈ ਕੋਰਟ ਇਹ ਹਾਈ ਕੋਰਟ ਦਾ ਕੇਸ ਹੈ ਜੀ, ਇਹਦੇ ਵਿੱਚ ਹਾਈ ਕੋਰਟ ਦੇ ਆਰਡਰ ਨੇ ਜੀ।
ਤੂੰ ਹਾਈ ਕੋਰਟ ਨੂੰ ਕਹਿ ਦੇ ਵੀ ਮੰਤਰੀ ਨਹੀਂ ਬਣਨ ਦਿੰਦਾ। ਹਾਈ ਕੋਰਟ ਦਾ ਕੇਸ ਮੈਨੂੰ ਪੜਾਉਣਾ। ਤੇਰੀਆਂ ਸਾਰੀਆਂ ਤੇਰੀਆਂ ਵਕਾਲਤਾਂ ਮੈਂ ਸਾਰੀਆਂ ਪੜ੍ਹੀਆਂ ਹੋਈਆਂ।
ਸਰ ਉਹ ਸਰ, ਇਹ ਹਾਈ ਕੋਰਟ ਦਾ ਕੇਸ ਹੈ, ਕਾਰਪੋਰੇਸ਼ਨ ਇਹਦੇ ਵਿੱਚ ਇੰਟਰਫੀਅਰ।
ਤੂੰ ਨਹੀਂ ਕਰੇਗਾ, ਤੂੰ ਤੂੰ ਨਹੀਂ ਕਰੇਗਾ ਯਾਰ, ਤੂੰ ਨਹੀਂ ਕਰੇਗਾ।
ਸਰ, ਕਮਾਲ ਦੀ ਗੱਲ ਹੈ, ਮੈਂ ਕਿਸ ਤਰੀਕੇ ਨਾਲ ਉਹ ਕਰ ਸਕਦਾ ਜੀ ਉਹਨਾਂ ਨੂੰ? ਆਪਾਂ ਗ੍ਰੀਨ ਬੈਲਟ
ਮੈਂ ਗੱਡੀ ਲੈ ਕੇ ਇੱਥੇ ਆ ਜਾਊਂਗਾ, ਤੂੰ ਉੱਥੇ ਆ, ਫਿਰ ਤੈਨੂੰ ਮੈਂ ਦੱਸਾਂ ਕਿਵੇਂ ਕਰੇਗਾ ਤੂੰ।
ਗ੍ਰੀਨ ਬੈਲਟ ਆਪਾਂ ਉੱਥੇ ਅਲਾਟ ਕਰ ਦਿੱਤੀ ਹੈ ਜੀ ਉਹਨਾਂ ਨੂੰ, ਲਿਬੜਿਆਂ ਨੂੰ।
ਤੂੰ ਮੈਨੂੰ ਪੜ੍ਹਾ ਨਾ, ਤੂੰ ਮੈਨੂੰ ਪੜ੍ਹਾ ਨਾ, ਤੂੰ ਨਹੀਂ ਕਰੇਗਾ ਮੇਰੇ।
ਉਹ ਸਰ ਮੈਂ ਪੜ੍ਹਾ ਨਹੀਂ ਸਰ ਮੈਂ ਪੜ੍ਹਾ ਨਹੀਂ ਰਿਹਾ, ਮੇਰੀ ਗੱਲ ਨੂੰ।
ਬਸ ਫਿਰ ਇੱਥੋਂ ਇੱਥੋਂ ਹਟਾ ਲੈ ਆਪਣੇ ਬੰਦੇ ਔਰ ਤੂੰ ਵੀ ਚਲੇ ਚਲੇ ਜਾ। ਮੇਰੀ ਕੰਸਟੀਚੁਐਂਸੀ 'ਚ ਤੂੰ ਦਖਲ ਨਹੀਂ ਦੇਂਗਾ।
ਸਰ, ਕੰਸਟੀਚੁਐਂਸੀ 'ਚ ਮੈਂ ਦਾਖਲ ਨਹੀਂ ਦੇ ਰਿਹਾ ਜੀ। ਜੇ ਮੈਂ ਚੀਜ਼ ਕੋਈ ਗਲਤ ਕਰ ਰਿਹਾ ਹੋਵਾਂ ਫਿਰ ਤੁਸੀਂ।
ਫਿਰ ਛੁੱਟੀ ਲੈ ਜਾ ਬਾਈ, ਤੈਨੂੰ ਕੁਛ ਨਹੀਂ, ਤੈਨੂੰ ਹਾਈ ਕੋਰਟ ਤੋਂ ਡਰ ਲੱਗਦਾ, ਛੁੱਟੀ ਲੈ ਜਾ, ਇੱਥੇ ਕੰਮ ਨਹੀਂ ਹੋਏਗਾ।
ਨਹੀਂ, ਮੈਨੂੰ ਹਾਈ ਕੋਰਟ ਤੋਂ ਸਰ ਮੈਨੂੰ ਹਾਈ ਕੋਰਟ ਤੋਂ ਡਰ ਮੈਨੂੰ ਕੀ ਜੀ, ਮੈਨੂੰ ਜੋ ਆਰਡਰ ਹੈ।
ਬਸ ਫਿਰ ਚਲੇ ਯਾਰ, ਤੈਨੂੰ ਸਮਝ ਨਹੀਂ ਆਉਂਦੀ, ਮੰਤਰੀ ਬੋਲਦਾ ਪਿਆ ਤੇਰੇ ਨਾਲ, ਅੱਗੋਂ ਪੜ੍ਹਾਈ ਜਾਂਦਾ ਮੈਨੂੰ।
ਕਮਾਲ ਦੀ ਗੱਲ ਹੈ ਸਰ ਤੁਹਾਡੇ ਲਈ। ਮੈਂ ਜੀ ਉਹ ਚੀਜ਼ ਕਰ ਰਿਹਾ ਹੋਵਾਂ ਜਿਹੜੀ ਚੀਜ਼ ਕੋਈ ਆਰਡਰ ਨਾ ਹੋਵੇ, ਫਿਰ ਤਾਂ ਤੁਸੀਂ ਮੈਨੂੰ ਇਸ ਚੀਜ਼ ਵਾਸਤੇ ਮੈਨੂੰ ਕਹੋ ਜਾਂ ਨਾਰਾਜ਼ ਹੋਵੋ।
ਓਏ ਗਰਗ, ਤਮੀਜ਼ 'ਚ ਰਹਿ, ਤਮੀਜ਼ 'ਚ ਰਹਿ। ਅੱਗੋਂ ਅੱਗੋਂ ਮੈਨੂੰ ਬਿਲਕੁਲ ਬਦਤਮੀਜ਼ੀ ਪਸੰਦ ਨਹੀਂ, ਜਾਂ ਮੈਨੂੰ ਕੋਈ ਕਾਨੂੰਨ ਪੜ੍ਹਾਵੇ। ਤੇਰਾ ਕਾਨੂੰਨ ਤਾਂ ਮੈਂ ਵੈਸੇ ਨਹੀਂ ਪੜ੍ਹਨਾ।
ਸਰ, ਮੈਂ ਇੱਦਾਂ ਦੀ ਕੋਈ ਚੀਜ਼ ਨਹੀਂ ਕਰ ਰਿਹਾ ਜੀ। ਜਿਹੜੀ ਚੀਜ਼ ਆਰਡਰ ਦੇ ਮੁਤਾਬਕ ਹੈ ਜੀ, ਉਹਦੇ ਮੁਤਾਬਕ ਕਰ ਰਹੇ ਹਾਂ ਜੀ, ਕੋਈ ਗਲਤ ਨਹੀਂ ਕਰ ਰਹੇ।
ਆ ਬਸ ਫਿਰ ਨਹੀਂ ਕਰ ਰਿਹਾ ਨਾ ਤੇ ਸਿਰਫ ਹਾਂਜੀ ਕਹਿਣਾ ਸਿੱਖ ਤੇ ਇੱਥੋਂ ਹਟ ਜਾ।
ਇਹ ਤਾਂ ਪੋਸੀਬਲ ਨਹੀਂ।
ਫਿਰ ਆ ਜਾ ਉੱਥੇ, ਮੈਂ ਵੀ ਆਇਆ, ਪੋਸੀਬਲ ਨਹੀਂ।
ਚਲੋ ਕੋਈ ਗੱਲ ਨਹੀਂ ਸਰ, ਠੀਕ ਹੈ।
ਹਾਂ।
Bureau report, Andaz Khabar, Chandigarh.